ਤੁਸੀਂ ਮੈਨੂੰ ਦੱਸੋ, ਬੰਦੇ ਤੇ ਇਹ ਜਿਹੜੇ ਪਿਛਲੇ ਤਿੰਨਾਂ ਸਾਲਾਂ ਤੇ ਸ਼ਰਾਬ ਵੇਚ ਰਹੇ ਨੇ, ਕੱਢ ਰਹੇ ਨੇ, ਇਹ ਦੋ ਨੰਬਰ ਦਾ ਧੰਦਾ ਕਰ ਰਹੇ ਨੇ, ਕੀ ਉਹ ਬੰਦੇ ਰਿਸਪੌਂਸਿਬਲ ਨਹੀਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ? ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ। ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ। ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਨੀ। क्या समझते हो कि ये हूच या ये देसी शराब एक आधे दिन से निकलनी शुरू हुई? इनकी सरकार के चलते हुए तीन साल से ये काम चल रहा है और हर दफा हम असेंबली में भी कहते हैं, असेंबली के बाहर भी कहते हैं, इसकी डायरेक्ट रिस्पॉन्सिबिलिटी भगवंत मान की और हरपाल सिंह चीमा की। हरपाल सिंह चीमा अगर मॉरली कोई जिम्मेवारी अपनी समझते हैं तो he must immediately resign as the excise minister of Punjab.
Bajwa ਸਾਹਿਬ, ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ, ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ, ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ।
ਦੇਖੋ, ਇੱਕ ਸਿੱਧੀ ਗੱਲ ਸਮਝ ਲਓ, ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ। ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦਾ। ਇਹ ਜਿਹੜਾ ਯੁੱਧ ਦੇ ਖਿਲਾਫ, ਇਹ ਨਸ਼ੇ ਦੇ ਖਿਲਾਫ ਯੁੱਧ ਦੀ ਗੱਲ ਕਰਦੇ, ਤੁਹਾਡੇ ਸਾਹਮਣੇ ਹੈ। ਐਸ ਇੱਕ ਅਸੈਂਬਲੀ ਹਲਕੇ 'ਚ ਸੋਲਾਂ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ, ਪੰਜ, ਸੱਤ, ਦਸ ਆਦਮੀ ਵੱਖ-ਵੱਖ ਹਸਪਤਾਲ ਹਸਪਤਾਲਾਂ ਦੇ ਵਿੱਚ ਨਸ਼ੇ ਦੇ ਵਿਰੁੱਧ।
ਬਾਜਵਾ ਸਾਹਿਬ,
It's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ ਹਰਪਾਲ ਚੀਮਾ ਨੂੰ responsible. He should resign immediately. ਜੇ ਉਹਦੇ 'ਚ ਕੋਈ ਮੋਰਲ ਕੋਈ ਗੱਲ ਹੈ, ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਿਰੀ ਉਹਨਾਂ ਦੀਆਂ ਨਾ ਹੋਣ। ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇਖ ਥੱਲੇ ਹੁੰਦੀ, ਉਹਨਾਂ ਤੇ ਕਾਰਵਾਈ ਕਿੱਦਣ ਹੋਏਗੀ?
ਬਾਜਵਾ ਸਾਹਿਬ, ਰਾਤੋਂ ਰਾਤ ਪੁਲਿਸ
ਸਰਕਾਰ ਨੇ ਰਾਤੋਂ ਰਾਤ ਤੇ ਬੰਦੇ ਫੜ ਲਏ, ਰਾਤੋਂ ਰਾਤ
ਹਾਂਜੀ,
ਪੁਲਿਸ ਰਾਤੋਂ ਰਾਤ ਛੇ ਬੰਦੇ ਫੜਨ ਦਾ ਦਾਅਵਾ ਕਰਦੀ, ਫਿਰ ਦਿਨ ਪਹਿਲਾਂ ਕਿਉਂ ਨਹੀਂ ਪਤਾ ਲੱਗਾ ਜੀ ਪੁਲਿਸ?
ਪੁਲਿਸ ਨੇ ਬੰਦੇ ਫੜ।
ਤੁਸੀਂ ਮੈਨੂੰ ਦੱਸੋ, ਬੰਦੇ ਤੇ ਇਹ ਜਿਹੜੇ ਪਿਛਲੇ ਤਿੰਨਾਂ ਸਾਲਾਂ ਤੇ ਸ਼ਰਾਬ ਵੇਚ ਰਹੇ ਨੇ, ਕੱਢ ਰਹੇ ਨੇ, ਇਹ ਦੋ ਨੰਬਰ ਦਾ ਧੰਦਾ ਕਰ ਰਹੇ ਨੇ, ਕੀ ਉਹ ਬੰਦੇ ਰਿਸਪੌਂਸਿਬਲ ਨਹੀਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ? ਉਹ ਕਿੱਥੇ ਨੇ?
ਪਰ ਬਾਜਵਾ ਸਾਹਿਬ, ਹਰ
ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਕੋਈ ਨਹੀਂ।
ਪਰ ਬਾਜਵਾ ਸਾਹਿਬ, ਹਰ ਸਰਕਾਰ ਦੇ ਵਿੱਚ ਇਹ ਕਾਂਡ ਹੋਣੇ ਸ਼ੁਰੂ ਹੋ ਗਏ, ਅਕਾਲੀ ਦਲ ਵੀ ਹੋਏ, ਕਾਂਗਰਸ।
ਅੱਜ ਇੱਥੇ ਮੁੱਖ ਮੰਤਰੀ ਤੁਸੀਂ ਗੱਲ ਮੇਰੀ ਸੁਣੋ, ਬਾਕੀ ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਨੀ। ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਜੀ?
ਹੁਣ ਸੀਐਮ ਸਾਹਿਬ ਆ ਰਹੇ ਨੇ, ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ, ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ। ਕੀ ਅਹ, ਜਿਹੜੇ ਮਤਲਬ ਜਿਹਨਾਂ ਦੀ ਡੈਥ ਹੋ ਗਈ, ਕਿੰਨੀ ਕੰਪਨਸੇਸ਼ਨ ਚਾਹੀਦਾ ਜੀ?
ਕੰਪਨਸੇਸ਼ਨ ਦੀ ਕੀ ਕੰਪਨਸੇਸ਼ਨ ਦੀ ਮੰਗ ਕਰਦੇ ਹੋ ਬਾਜਵਾ ਸਾਹਿਬ?
ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ। ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ, ਬਟ ਕੰਪਨਸੇਸ਼ਨ ਤੋਂ ਵੱਧ ਜ਼ਰੂਰੀ ਤੇ ਇਹ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ।
ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ, ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ, ਉਹਨਾਂ ਨੂੰ ਇਹਦਾ ਪਤਾ ਨਹੀਂ ਜੀ?
ਪਰ ਫਿਰ ਚੁੱਪ ਕਿਉਂ ਰਹਿੰਦੇ ਆ ਲੋਕ?
ਜਿਨ੍ਹਾਂ ਦੀ ਬਾਜਵਾ ਸਾਹਿਬ, ਜਿਨ੍ਹਾਂ ਦੀ ਡੈਥ, ਜਿਨ੍ਹਾਂ ਦੇ ਘਰ ਡੈਥ,
ਇਹ ਚੁੱਪ ਕਿਉਂ ਹੋ ਜਾਂਦੇ ਆ?
ਇਸੇ ਇਸੇ ਦੀ ਜ਼ਿੰਮੇਵਾਰੀ ਇਸੇ ਦੀ ਭਗਵੰਤ ਹੀ ਸਮਝਦੇ
ਜਿਹੜੀ ਭੰਗਾਲੀ ਬਾਜਵਾ ਸਾਹਿਬ, ਭੰਗਾਲੀ ਕਲਾਂ 'ਚ ਜਿਹੜੀ ਡੈਥ ਹੋਈ ਹੈ,
ਸਿਆਸੀ ਲੀਡਰਾਂ ਦੇ ਨਾਮ ਅੱਗੇ ਆਏ ਆ ਬਾਜਵਾ ਸਾਹਿਬ, ਸਿਆਸੀ ਲੀਡਰਾਂ ਦੇ ਜਿਹੜੇ ਮੌਜੂਦਾ ਲੀਡਰ ਨੇ,
ਵੇਖੋ
ਜਿਹੜੀ
ਕਈਆਂ ਦੇ ਨਾਮ ਅੱਗੇ ਆਏ ਆ ਜੀ।
ਵੇਖੋ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ। ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪੌਂਸਿਬਲ ਤੇ ਭਗਵੰਤ ਨੂੰ ਤੇ ਇੱਥੋਂ ਦੇ ਚੀਮੇ ਨੂੰ ਰਿਸਪੌਂਸਿਬਲ।
ਜਿਹੜੇ ਭੰਗਾਲੀ ਕਲਾਂ ਦੇ ਵਿੱਚ
ਬੱਤੀ ਪੈਂਤੀ ਸੌ ਰੁਪਏ ਸੰਸਕਾਰ ਹੀ ਦਿੱਤਾ ਜਾ ਰਿਹਾ ਇਹਨਾਂ ਤੇ। ਕਈਆਂ ਦਾ ਸੰਸਕਾਰ ਪਹਿਲੇ ਕਰਤਾ ਗਿਆ ਬਾਜਵਾ ਸਾਹਿਬ, ਕਈਆਂ ਦਾ ਸੰਸਕਾਰ ਕੱਲ ਹੀ ਕਰ ਦਿੱਤਾ ਗਿਆ ਤਾਂ ਕਿ ਗੱਲ ਨੂੰ ਲੁਕਾਇਆ ਜਾ ਸਕੇ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਕੁਝ ਦੇ ਸੰਸਕਾਰ ਕੱਲ ਵੀ ਕੀਤੇ ਗਏ ਨੇ।
ਗੱਲ ਸੁਣੋ, ਇਹ ਚੀਜ਼ ਤੁਸੀਂ ਆਪ ਹੀ ਦੱਸ ਰਹੇ ਹੋ,
ਹੂੰ
ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਜੀ।
ਹੂੰ
ਜੇ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ। ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ welcome ਹੀ ਆਣਾ ਚਾਹੀਦਾ, ਬਟ ਰਿਸਪੌਂਸਿਬਿਲਿਟੀ ਕਿਹਦੀ?
ਪਰ ਲੋਕ ਕਹਿ ਰਹੇ ਜਿੱਥੇ ਸ਼ਰੇਆਮ ਨਿੰਦਰ ਗੋਪਾਲ।
ਜਿਨ੍ਹਾਂ ਦੀ ਡੈਥ।